ਬਹੁਤ ਵੱਡੀ ਸੱਟ ਲੱਗੀ ਸਾਡੇ ਛੋਟੇ ਭਰਾ ਨੂੰ ਔਰ ਕੀ ਕਹਿ ਸਕਦੇ ਹੁਣ ਦੇਖੋ, ਔਰ ਉਹਨਾਂ ਦਾ ਕਿੰਨਾ ਪਿਆਰ ਹੋਊਗਾ ਆਪਸ ਵਿੱਚ ਪੇਰੈਂਟਸ ਦਾ।
ਹੂੰ
ਦੇਖੋ, ਅੰਕਲ ਜੀ ਦਸ ਦਿਨ ਵੀ ਨਹੀਂ ਕੱਢੇ ਬਾਅਦ 'ਚ, ਉਹਨਾਂ ਦੇ ਵਿਛੋੜਾ ਨਹੀਂ ਝੱਲ ਸਕੇ। ਇਹ ਇਹ ਵੀ ਰੂਹਾਂ ਹੁੰਦੀਆਂ ਜੀ ਇਕੱਠੀਆਂ, ਪਰ ਦੁੱਖ ਬਹੁਤ ਹੈ।
ਹੂੰ
ਮੁੰਡੇ ਨੇ ਬਹੁਤ ਮਿਹਨਤ ਕੀਤੀ ਹੈ ਵਿਚਾਰੇ ਨੇ, ਮਿਹਨਤ ਕਰਕੇ ਕਿੰਨਾ ਉਹਨੇ ਆਪਣਾ ਨਾਂ ਬਣਾਇਆ।
Khan Saab ਨੇ ਇੱਕ ਬਹੁਤ ਹੀ ਅ, ਦੁਖੀ ਹਿਰਦੇ ਨਾਲ ਇੱਕ ਗੱਲ ਕਹੀ, ਕਹਿੰਦਾ ਜਿਸ ਸਮੇਂ ਮਾਂ ਪਿਓ ਸੀ ਪੈਸਾ ਨਹੀਂ ਹੈ, ਅੱਜ ਪੈਸਾ ਹੈ ਤੇ ਮਾਂ ਪਿਓ ਨਹੀਂ।
ਹਾਏ ਹਾਏ ਹਾਏ, ਕਿਆ ਬਾਤ ਹੈ! ਬਿਲਕੁਲ ਮੈਡਮ ਤੁਹਾਡੀ ਗੱਲ। ਰੱਬ ਕਹਿੰਦੇ ਨੇ ਵੀ ਸਾਰਾ ਕੁਝ ਨਹੀਂ ਦਿੰਦਾ ਹੈਗਾ ਇਕੱਠਾ, ਇਹ ਕਿਸਮਤ ਦੀਆਂ ਗੱਲਾਂ ਨੇ, ਬਸ ਜੋ ਉਹਦਾ ਭਾਣਾ ਮੰਨਣਾ ਪੈਣਾ ਜੀ।
ਹੂੰ
ਕਿਉਂਕਿ ਪਰ ਪੇਰੈਂਟਸ ਮਿਲਣੇ ਨਹੀਂ ਕਿਤੇ ਨਾ, ਇਹ ਇਹ ਦੁੱਖ ਕੋਈ ਵੰਡਾ ਨਹੀਂ ਸਕਦਾ ਮੈਮ, ਕਿਉਂਕਿ ਮੈਨੂੰ ਪਤਾ ਉਹ ਮੰਮੀ ਨਾਲ ਬਹੁਤ ਪਿਆਰ ਸੀ।
ਜੀ।
ਮੈਂ ਉਹਨਾਂ ਦੇ ਚੋਲ ਮੋਲ ਦੇਖਦਾ ਹੁੰਦਾ ਸੀ ਟੀਵੀ ਤੇ ਵੀ, ਕਈ ਵਾਰੀ ਉਹ ਪਾਉਂਦੇ ਸੀ, ਆਪਣੀ ਮ- ਮਾਤਾ ਨੂੰ ਬਹੁਤ ਬੱਚਿਆਂ ਤਰ੍ਹਾਂ ਪਿਆਰ ਕਰਦੇ ਸੀਗੇ।
ਬੱਚਿਆਂ ਵਾਂਗੂ ਸੰਭਾਲ।
ਉਹ ਆਪਣੀ ਮਾਂ ਨੂੰ ਬੱਚਿਆਂ ਤਰ੍ਹਾਂ ਪਿਆਰ ਕਰਦਾ ਸੀਗਾ, Khan Saab ਕਰਦੇ ਆ ਹਨਾ, ਤੇ ਜਿੱਦਾਂ ਮਾਂ ਕਰਦੀ ਬੱਚਿਆਂ ਨੂੰ, ਉਹ ਮੈਂ ਦੇਖਿਆ ਵੀ ਉਲਟ ਉਹ ਉਹਨਾਂ ਨਾਲ ਬਹੁਤ ਖੇਲਦਾ ਹੁੰਦਾ ਸੀ, ਬਹੁਤ ਜਿਸ ਤਰ੍ਹਾਂ ਫਨ ਕਰਦੇ ਸੀ ਆਪਸ ਵਿੱਚ ਸਾਰੇ।
ਹੂੰ ਹੂੰ।